ਨੇ। ਇਸ ਤਰ੍ਹਾਂ ਆਪਾਂ ਇਹਨੂੰ ਕੀਤਾ ਦੂਹਰਾ ਤੇ ਆਪਾਂ ਕੁਸ਼ਨ ਕਵਰ ਲੈਤਾ। ਬਿਨਾਂ ਸਿਲਾਈ ਕੀਤੇ ਜਿਹੜੇ ਆਪਾਂ ਇਹ ਲੁੱਕ ਆਪਣੇ ਕੁਸ਼ਨ ਕਵਰਾਂ ਦੀ ਚੇਂਜ ਕਰ ਸਕਦੇ ਹਾਂ। ਇਸ ਤਰ੍ਹਾਂ ਕਰਾਂਗੇ ਹੋਲਡ ਇਹਨੂੰ, ਇਸ ਤਰ੍ਹਾਂ ਕਰਾਂਗੇ। ਕੋਈ ਚੂੜੀ ਚੂੜੀ ਹੈ ਜਿਹੜੀ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਬਹੁਤ ਸੋਹਣੀ ਜਿਹੜੀ ਇਹਨਾਂ ਦੀ ਲੁੱਕ ਬਣ ਕੇ ਤਿਆਰ ਆਉਂਦੀ ਆ ਬਿਨਾਂ ਸਿਲਾਈ ਕੀਤੇ। ਦੇਖੋ, ਤੇ ਆਪਾਂ ਇਹਦੀ ਇੱਥੇ ਲਿਆ ਕੇ ਇਹਦੀ ਗੰਢ ਲਾ ਦਾਂਗੇ। ਦੇਖੋ ਆਪਣਾ ਕਿੰਨਾ ਵਧੀਆ ਕੁਸ਼ਨ ਕਵਰ ਹੈ ਜਿਹੜਾ ਤਿਆਰ ਹੋਇਆ। ਦੂਜਾ ਦੁਪੱਟਾ ਆਪਾਂ ਨੇ ਇਹ ਲੈਤਾ, ਇਹਨੂੰ ਹੋਲਡ ਕਰਾਂਗੇ। ਇਹ ਆਪਾਂ ਦੂਹਰਾ ਕਰ ਲਿਆ। ਇਹ ਲੈਤਾ ਆਪਾਂ ਨੇ ਕੁਸ਼ਨ ਕਵਰ। ਇਸ ਤਰ੍ਹਾਂ ਕਰਾਂਗੇ, ਇਧਰੋਂ ਇਸ ਤਰ੍ਹਾਂ। ਇਹ ਆਪਾਂ ਲੈਤੀ ਹੈ ਚੂੜੀ ਤੇ ਆਪਾਂ ਇਧਰੋਂ ਲੜੇ ਦੇ ਇਦਾਂ ਫੜ ਲੈਣੇ ਨੇ ਚਾਰੇ ਲੜ। ਇੱਥੇ ਤੁਸੀਂ ਇਹਦਾ ਵਟਾ ਦੇ ਕੇ ਨਾ ਇਸ ਤਰੀਕੇ ਨਾਲ ਇਹਦਾ ਵਟਾ ਜਿਹੜਾ ਦੇਣਾ। ਦੇਖੋ ਕਿੰਨਾ ਵਧੀਆ ਆਪਣਾ ਇਹ ਵੀ ਬਣ ਗਿਆ। ਚਾਰੇ ਲੜ ਜਿਹੜੇ ਆਪਾਂ ਇਹਦੇ ਇਦਾਂ ਫੜ ਲੈਣੇ ਨੇ। ਚਾਰੇ ਲੜ ਜਿਹੜੇ ਆਪਾਂ ਇਹਦੇ ਫੜ ਲਏ, ਇਹਦੇ ਉੱਪਰ ਚੜਾਵਾਂਗੇ ਆਪਾਂ ਰਬੜ। ਆਪਣੇ ਸੂਟਾਂ ਨਾਲ ਦੇ ਦੁਪੱਟੇ ਹੁੰਦੇ ਜਿਹੜੇ ਵਾਧੂ ਹੀ ਹੁੰਦੇ ਨੇ। ਇਸ ਤਰ੍ਹਾਂ ਆਪਾਂ ਜਿਹੜਾ ਲੜ ਇਹਦਾ ਵੱਡਾ ਲੱਗੇ ਉਹਨੂੰ ਥੱਲੇ ਦੀ ਗੇੜਾ ਦੇਣਾ ਦੇ ਦੇਣਾ, ਦੁਬਾਰਾ ਅੱਗੇ ਉਹਦੇ ਦੁਬਾਰਾ ਗੇੜੇ ਦੇ ਦੇਣਾ। ਦੇਖੋ ਇੱਕ ਤਰ੍ਹਾਂ ਦਾ ਫਲਾਵਰ ਬਣ ਗਿਆ ਬਿਨਾਂ ਸਿਲਾਈ ਕੀਤੇ ਦੁਪੱਟੇ ਆਪਾਂ ਜਿਹੜੇ। ਦੇਖੋ ਕਿੰਨਾ ਵਧੀਆ ਕੁਸ਼ਨ ਜਿਹੜੇ ਆਪਾਂ ਤਿਆਰ ਕੀਤੇ ਆ, ਆਪਾਂ ਧਰ ਕੇ ਦਿਖਾਉਣੇ ਆ। ਬਿਨ ਸਿਲਾਈ ਕੀਤੇ ਆਪਾਂ ਕੁਸ਼ਨ ਕਵਰ ਜਿਹੜੇ ਫਾਲਤੂ ਪਏ ਦੁਪੱਟਿਆਂ ਤੋਂ ਬਣਾਏ ਆ। ਦੇਖੋ ਕਿੰਨੇ ਵਧੀਆ ਲੱਗਦੇ ਨੇ, ਤਿੰਨਾਂ ਦੇ ਅੱਡੋ ਅੱਡੀ ਤਰੀਕਿਆਂ 'ਚ ਬਣਾਏ ਆਪਾਂ।